NAAZ Punjabi T V ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਕੈਬਨਿਟ ਮੰਤਰੀ ਪਾਵਰ ਸੰਜੀਵ ਅਰੋੜਾ ਨੇ ਅੱਜ ਪੰਜਾਬ ਭਰ ਵਿੱਚ ਪਾਵਰ ਲਾਈਨਾਂ ਤੇ ਵਿਸਤ੍ਰਿਤ ਮੇਕਓਵਰ ਦੀ ਘੋਸ਼ਣਾ ਕੀਤੀ ਹੈ। ਅਰੋੜਾ ਨੇ ਕਿਹਾ ਕਿ ਵੱਖ-ਵੱਖ ਚੋਣੀ ਮੀਟਿੰਗਾਂ ਦੌਰਾਨ ਇਹ ਲੋਕਾਂ ਦੀ ਮੁੱਖ ਮੰਗ ਰਹੀ ਸੀ। ਪ੍ਰੋਜੈਕਟ ਦੇ ਖਾਕੇ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਨੇ ਤੇਰਾਂ ਪ੍ਰਮੁੱਖ ਮਿਊਨਿਸਪਲ ਕਾਰਪੋਰੇਸ਼ਨਾਂ ਦੇ ਸਤਾਸੀ ਪੀਐਸਪੀਸੀਐਲ ਸਬ ਡਿਵੀਜ਼ਨਾਂ ਵਿੱਚ ਪਾਵਰ ਲਾਈਨਾਂ ਨੂੰ ਅਪਗ੍ਰੇਡ ਕਰਨ ਲਈ ਇੱਕ ਖਾਸ ਪ੍ਰੋਜੈਕਟ ਸ਼ੁਰੂ ਕੀਤਾ ਹੈ, ਜਿਸ ਦਾ ਲਕਸ਼ ਪਬਲਿਕ ਸੇਫਟੀ ਵਧਾਉਣਾ, ਬਿਜਲੀ ਬੰਦੀਆਂ ਘਟਾਉਣਾ ਅਤੇ ਸ਼ਹਿਰਾਂ ਦੀ ਸਫਾਈ ਤੇ ਸੁੰਦਰਤਾ ਬਹਾਲ ਕਰਨੀ ਹੈ। ਇਸ ਦੇ ਮੁੱਖ ਹਿੱਸੇ ਵਿੱਚ ਪੀਐਸਪੀਸੀਐਲ ਪੋਲਾਂ ਤੋਂ ਗੈਰ ਬਿਜਲੀ ਵਾਲੀਆਂ ਤਾਰਾਂ ਹਟਾਉਣਾ, ਸਾਰੇ ਡਿਸ਼ ਕੇਬਲ, ਇੰਟਰਨੈਟ ਫਾਈਬਰ ਅਤੇ ਹੋਰ ਗੈਰ ਪੀਐਸਪੀਸੀਐਲ ਤਾਰ ਪੋਲਾਂ ਤੋਂ ਹਟਾਏ ਜਾਣਗੇ, ਤਾਂ ਜੋ ਜਨਤਕ ਸੁਰੱਖਿਆ ਵਧੇ ਅਤੇ ਲਾਈਨਾਂ ਦੀ ਨਿਗਰਾਨੀ ਤੇ ਫਾਲਟ ਪਛਾਣ ਕੀਤੀ ਜਾ ਸਕੇ। ਥੱਲੇ ਲਟਕ ਰਹੀਆਂ ਬਿਜਲੀ ਲਾਈਨਾਂ ਨੂੰ ਉੱਚਾ ਕਰਨਾ, ਖਾਸ ਕਰਕੇ ਭਾਰੀ ਵਾਹਨਾਂ ਨਾਲ ਵਾਪਰਨ ਵਾਲੀਆਂ ਹਾਦਸਿਆਂ ਤੋਂ ਬਚਾਓ ਲਈ ਤਾਰਾਂ ਨੂੰ ਸੁਰੱਖਿਅਤ ਉਚਾਈ ਤੇ ਲਿਆਂਦਾ ਜਾਵੇਗਾ। ਕਈ ਕੇਬਲ ਜੁਆਇੰਟਾਂ ਦੀ ਬਦਲੀ ਵਿੱਚ ਕਈ ਜੁਆਇੰਟਾਂ ਨੂੰ ਹਟਾ ਕੇ ਲਗਾਤਾਰ ਨਵੀਂ ਕੇਬਲ ਲਗਾਈ ਜਾਵੇਗੀ, ਜਿਸ ਨਾਲ ਆਊਟੇਜ, ਵੋਲਟੇਜ ਉਤਾਰ ਚੜ੍ਹਾਅ ਅਤੇ ਅੱਗ ਦਾ ਖਤਰਾ ਘਟੇਗਾ। ਅੱਗੇ ਜਾਣਕਾਰੀ ਦਿੰਦਿਆਂ ਖੁੱਲ੍ਹੇ ਮੀਟਰ ਬਾਕਸਾਂ ਨੂੰ ਸੀਲ ਕਰਨ ਬਾਰੇ ਕਿਹਾ ਕਿ ਮੀਟਰ ਬਾਕਸਾਂ ਨੂੰ ਮਜ਼ਬੂਤੀ ਨਾਲ ਬੰਦ ਅਤੇ ਸੀਲ ਕਰਕੇ ਮੌਸਮੀ ਨੁਕਸਾਨ ਅਤੇ ਛੇੜਛਾੜ ਤੋਂ ਬਚਾਇਆ ਜਾਵੇਗਾ। ਖੇਤਰ ਤੇ ਰੋਲ ਆਊਟ ਦੱਸਦੇ ਹੋਏ ਸ਼ਹਿਰੀ ਕਾਰਪੋਰੇਸ਼ਨਾਂ ਦੀ ਸੂਚੀ ਵਿੱਚ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਬਠਿੰਡਾ, ਫਗਵਾੜਾ, ਮੋਹਾਲੀ, ਮੋਗਾ, ਹੁਸ਼ਿਆਰਪੁਰ, ਪਠਾਨਕੋਟ, ਅਬੋਹਰ, ਬਟਾਲਾ ਤੇ ਕਪੂਰਥਲਾ ਸ਼ਾਮਲ ਹਨ। ਕੁੱਲ ਕਵਰੇਜ ਵਿੱਚ ਉਪਰੋਕਤ ਤੇਰਾਂ ਕਾਰਪੋਰੇਸ਼ਨਾਂ ਦੇ ਸਤਾਸੀ P S P C L sub division. Pilot project city West Ludhiana sub division ਵਿੱਚ ਪੱਚੀ ਫੀਡਰਾਂ ਤੇ ਪਾਇਲਟ ਸ਼ੁਰੂ ਹੋਵੇਗਾ। ਪੀਐਸਪੀਸੀਐਲ ਸਾਰੀ ਲੋੜੀਂਦੀ ਸਮੱਗਰੀ ਪ੍ਰਦਾਨ ਕਰੇਗਾ। ਪਾਇਲਟ ਲਈ ਮਜ਼ਦੂਰੀ ਲਗਭਗ ਰੁਪਈਏ ਇੱਕ ਪੁਆਇੰਟ ਦੋ ਕਰੋੜ ਬਾਹਰੀ ਠੇਕੇ ਤੇ ਦਿੱਤੀ ਜਾਵੇਗੀ, ਤਾਂ ਜੋ ਕੰਮ ਤੇਜ਼ੀ ਨਾਲ ਹੋ ਸਕੇ। ਪਾਇਲਟ ਨੂੰ ਦੋ ਮਹੀਨੇ ਦੇ ਅੰਦਰ ਮੁਕੰਮਲ ਕਰਨ ਦਾ ਟਾਰਗੇਟ ਹੈ। ਪਾਇਲਟ ਵਿੱਚ ਲੁਧਿਆਣਾ ਵੈਸਟ ਅਤੇ ਨਾਰਥ ਦੇ ਚੁਣੇ ਹੋਏ ਖੇਤਰ ਸ਼ਾਮਲ ਕੀਤੇ ਜਾਣਗੇ। ਐਮਐਲਏ ਵੈਸਟ ਖੇਤਰ ਵਿੱਚ ਮੁੱਖ ਥਾਵਾਂ ਦੇ ਆਰਤੀ ਚੌਂਕ, ਬਾਬਾ ਬਾਲਕ ਨਾਥ road, Basant road, circuit house, college road, C P office, Dandi Swami road, D C office, Diwan hospital road, doctor Hira Singh road, Durga Mata ਮੰਦਰ, ਦਿਆਲ ਨਗਰ, ਫਿਰੋਜ਼ ਗਾਂਧੀ ਮਾਰਕੀਟ, ਫਿਰੋਜ਼ Firozpur road, friends colony, Kumar Mandi, Gobind Nagar, Greenfield, green park, Guru Nanak Bhawan, Guru Nanak stadium, Haibowal Chowk, hero bakery Chowk, Jagjit Nagar, Jaswant Nagar, Kitchlew Nagar, Kochhar market, Krishna Nagar, Lekhi road, Lumba street, mall enclave, mall road, Malerkotla house, Malwa school road, Maya Nagar, mayor house, Maharaj Nagar, Model Gram, national road, new courts complex, new Lajpat Nagar, new Prem Nagar, Nihal Chand road, officers colony, P A U road, Pakhowal road, park street, Pratap colony, Patel Nagar, police lines, Prince hostel, Rani Jhansi road, Rajpura ਪਿੰਡ, Rakhbagh, rose enclave, rose garden, Saggu Chowk, Sangat road, Sant Ishar Nagar, Sant Nagar, Sargodha colony, Sham Singh road, Shakti Nagar, Shiv Shivdev Marg, Tagore Nagar, Udham Singh Nagar ਅਤੇ ਵਿਸ਼ਵਾਮਿੱਤਰ ਸਟਰੀਟ ਸ਼ਾਮਲ ਹੈ। ਐਮਐਲਏ ਨਾਰਥ ਖੇਤਰ ਵਿੱਚ ਮੁੱਖ ਥਾਵਾਂ ਜਿਵੇਂ ਕਿ ਦਮੋਰੀਆ ਬ੍ਰਿਜ, ਨਿਊ ਕੁੰਦਨਪੁਰੀ, ਸ਼ਾਹੀ ਮੁਹੱਲਾ, ਗੁਰੂ ਨਾਨਕਪੁਰਾ, ਕੁੰਦਨਪੁਰੀ, ਚੰਦਰ ਨਗਰ, ਦੀਪਨਗਰ, ਨਿਊ ਦੀਪਨਗਰ, ਵਿਵੇਕ ਨਗਰ, ਰਾਮਨਗਰ, ਦੁਸਹਿਰਾ ਗਰਾਊਂਡ, ਉਪਕਾਰ ਨਗਰ, ਨਿਊ ਉਪਕਾਰ ਨਗਰ, ਬ੍ਰਿੰਦਾਵਨ road, women cell, Satsang road, Champa street, United street, Kailash Chowk, Rajinder Nagar, Akashpuri, Neem Chowk, Jandu Chowk, park lane road, Shiv ਮੰਦਰ ਚੌਂਕ ਅਤੇ ਪ੍ਰੇਮ ਨਗਰ ਸ਼ਾਮਲ ਹਨ। ਮੁਕੰਮਲ ਰੋਲ ਆਊਟ ਪ੍ਰੋਜੈਕਟ ਪਾਇਲਟ ਤੋਂ ਪ੍ਰਾਪਤ ਸਿੱਖਿਆ ਦੇ ਆਧਾਰ ਤੇ ਇਹ ਕਾਰਜ ਅੱਗੇ ਦੇ ਚਰਨਾਂ ਵਿੱਚ ਸਾਰੇ ਸਤਾਸੀ ਸਬ ਡਿਵੀਜ਼ਨਾਂ ਵਿੱਚ ਲਗਾਇਆ ਜਾਵੇਗਾ। ਟਾਰਗੇਟ ਮੁਕੰਮਲ ਕਰਨ ਦੀ ਮਿਤੀ ਜੂਨ ਦੋ ਹਜ਼ਾਰ ਛੱਬੀ ਹੋਵੇਗੀ। ਉਮੀਦ ਕੀਤੇ ਗਏ ਲਾਭਾਂ ਵਿੱਚ ਥੱਲੇ ਲਟਕੀ ਲਾਈਨਾਂ ਅਤੇ ਗੈਰ ਬਿਜਲੀ ਤਾਰਾਂ ਕਾਰਨ ਹੋਣ ਵਾਲੇ ਹਾਦਸੇ ਵਿੱਚ ਤੁਰੰਤ ਕਟੌਤੀ ਹੋਵੇਗੀ। ਫਾਲਟ ਦੀ ਤੇਜ਼ ਪਛਾਣ ਅਤੇ ਤੁਰੰਤ ਰਿਸਪਾਂਸ ਕਰਨ ਬਿਜਲੀ ਆਊਟੇਜ ਘੱਟ ਹੋਣਗੇ। ਕਈ ਜੁਆਇੰਟਾਂ ਦੇ ਹਟਾਏ ਜਾਣ ਨਾਲ ਵੋਲਟੇਜ ਸਥਿਰਤਾ ਅਤੇ ਅੱਗ ਦੇ ਖਤਰੇ ਵਿੱਚ ਕਮੀ ਹੋਵੇਗੀ। ਮੀਟਰ ਉਪਕਰਨਾਂ ਦੀ ਬਿਹਤਰ ਸੁਰੱਖਿਆ ਤੇ ਛੇੜਛਾੜ ਵਿੱਚ ਕਮੀ, ਜਿਸ ਨਾਲ ਉਪਭੋਗਤਾ ਸੁਰੱਖਿਆ ਵਧੇਗੀ। ਸੜਕਾਂ ਤੇ ਸ਼ਹਿਰੀ ਦ੍ਰਿਸ਼ਾਂ ਦੀ ਸੰਦਰਭਤਾ ਸੁੰਦਰਤਾ ਵਿੱਚ ਸੁਧਾਰ ਹੋਵੇਗਾ। ਪ੍ਰੈਸ ਕਾਨਫਰੰਸ ਤੇ ਮੌਜੂਦ ਵਿਅਕਤੀਆਂ ਵਿੱਚ ਮਾਨਯੋਗ ਕੈਬਨਿਟ ਮੰਤਰੀ ਸੰਜੀਵ ਅਰੋੜਾ ਦੇ ਨਾਲ D C Himanshu Jain, director transmission Inderpal, chief engineer P S P C L Jagdev Singh Hans ਅਤੇ ਹੋਰ ਸੀਨੀਅਰ ਪੀਐਸਪੀਸੀਐਲ ਦੇ ਅਧਿਕਾਰੀ ਮੌਜੂਦ ਸਨ।